ਗੁਰਮੁਖ ਭੋਜਨ ਭਾਉ ਚਾਉ ਅਲੱਲਿਆ, ਗੁਰਮੁਖ ਨਿਹਚਲ ਚਿੱਤ ਨਾ ਹੱਲੇ ਹੱਲਿਆ। ਗੁਰਮੁਖ ਸੱਚ ਅਲਾਉ ਭਲੀ ਹੂੰ ਭਲਿਆ, ਗੁਰਮੁਖ ਸੱਦੇ ਜਾਣ ਆਵਣ ਘੱਲਿਆ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਬਿਰਾਜਮਾਨ ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਸਾਡੇ ਬਹੁਤ ਹੀ ਸਤਿਕਾਰਯੋਗ ਗੁਰਮੁਖ ਪਿਆਰੇ ਪੰਥ ਦੀ ਮਹਾਨ ਹਸਤੀ ਭਾਈ ਸਾਹਿਬ ਭਾਈ ਗੁਰਇਕਬਾਲ ਸਿੰਘ ਜੀ ਦੀ ਬਰਖੁਰਦਾਰ ਸੁਪੁੱਤਰੀ ਬੀਬੀ ਗੁਰਪ੍ਰੀਤ ਕੌਰ ਜੀ, ਜੋ ਪਿਛਲੇ ਦਿਨੀਂ ਅਕਾਲ ਚਲਾਣਾ ਕਰ ਗਏ ਸਨ। ਆਪਾਂ ਸਾਰੇ ਉਹਨਾਂ ਦੀ ਮਿੱਠੀ ਅਤੇ ਪਿਆਰੀ ਯਾਦ ਵਿੱਚ ਸਤਿਗੁਰਾਂ ਦੇ ਹਜ਼ੂਰ ਇਕੱਤਰ ਹੋਏ ਹਾਂ। ਸਾਧ ਸੰਗਤ ਜੀ, ਸੰਤ ਅਤਰ ਸਿੰਘ ਜੀ ਨੇ ਇੱਕ ਵਾਰੀ ਆਪਣੇ ਸੰਗੀਆਂ ਦੇ ਕੋਲੋਂ ਪੁੱਛਿਆ, ਆਖਣ ਲੱਗੇ ਕਿ ਮੈਨੂੰ ਦੱਸਣਾ ਕਰੋ, ਗੁਰਮਤਿ ਦੀ ਕੱਚੀ ਕਲਾਸ ਕਿਹੜੀ ਹੈ ਅਤੇ ਡਬਲ MA ਕਿਹੜੀ ਹੈ? ਸਾਧ ਸੰਗਤ ਜੀ, ਸਾਰੇ ਸੰਗੀ ਚੁੱਪ ਸਨ। ਫਿਰ ਮਹਾਂਪੁਰਸ਼ ਆਖਣ ਲੱਗੇ ਕਿ ਇੱਕ ਅਸੀਂ ਦੱਸ ਦਿੰਨੇ ਆਂ, ਇੱਕ ਤੁਸੀਂ ਦੱਸ ਦੇਣਾ। ਆਖਣ ਲੱਗੇ, ਗੁਰਮਤਿ ਦੀ ਕੱਚੀ ਕਲਾਸ ਹੈ ਨਿਮਰਤਾ ਦੇ ਵਿੱਚ ਰਹਿਣਾ, ਮਾਣ ਹੁੰਦਿਆਂ ਨਿਮਾਣੇ ਰਹਿਣਾ, ਤਾਣ ਹੁੰਦਿਆਂ ਨਿਤਾਣੇ ਰਹਿਣਾ, ਇਹ ਗੁਰਮਤਿ ਦੀ ਕੱਚੀ ਕਲਾਸ ਹੈ। ਆਖਣ ਲੱਗੇ, ਹੁਣ ਪੱਕੀ ਤੁਸੀਂ ਦੱਸ ਦਿਓ, ਡਬਲ MA ਤੁਸੀਂ ਦੱਸ ਦਿਓ। ਮਹਾਂਪੁਰਸ਼ਾਂ ਦੇ ਸੰਗੀਆਂ ਦੇ ਵਿੱਚੋਂ ਸੰਤ ਤੇਜਾ ਸਿੰਘ ਜੀ ਨੇ ਫਿਰ ਆਗਿਆ ਲੈ ਕੇ ਦੱਸਿਆ। ਆਖਣ ਲੱਗੇ, ਗੁਰਮਤਿ ਦੀ ਡਬਲ MA class ਹੈ, ਸਾਧ ਸੰਗਤ ਜੀ, ਪਰਮੇਸ਼ਰ ਦੀ ਰਜ਼ਾ ਦੇ ਵਿੱਚ ਰਹਿਣਾ, ਬਾਣੀ ਦੇ ਵਿੱਚ ਰਹਿਣਾ। ਸੋ ਹੈ ਤਾਂ ਬਹੁਤ ਅਸਹਿ ਵਿਛੋੜਾ ਹੈ। ਸਾਧ ਸੰਗਤ ਜੀ, ਬੀਬੀ ਗੁਰਪ੍ਰੀਤ ਕੌਰ ਜੀ, ਜੋ ਕਿ ਸਤਿਕਾਰਯੋਗ ਆਪਣੀ ਮਾਤਾ ਜੀ ਦੇ ਨਾਲ ਹਮੇਸ਼ਾ ਸੰਗਤ ਦੇ ਵਿੱਚ ਆਇਆ ਕਰਦੇ ਸਨ। ਬਹੁਤ ਹੀ ਸਧਾਰਨ ਜੀਵਨ ਸੀ, ਨਿਰਮਲ ਜੀਵਨ ਸੀ, ਪਵਿੱਤਰ ਜੀਵਨ ਸੀ।
ਮੋਹ ਮਾਇਆ ਤੋਂ ਨਿਰਲੇਪ, ਵਿਸ਼ੇ ਵਿਕਾਰਾਂ ਤੋਂ ਨਿਰਲੇਪ ਜੀਵਨ ਸੀ, ਸਾਦਾ ਜੀਵਨ ਸੀ ਬੀਬੀ ਗੁਰਪ੍ਰੀਤ ਕੌਰ ਜੀ ਦਾ। ਸੋ ਜ਼ਿਆਦਾ ਸਮਾਂ ਨਹੀਂ ਹੈ, ਦਾਸ ਦੀ ਡਿਊਟੀ ਹੈ ਦਰਬਾਰ ਸਾਹਿਬ। ਇਹੀ ਸਾਡੀ ਸਾਰਿਆਂ ਦੀ ਅਰਦਾਸ ਹੈ ਕਿ ਮਹਾਰਾਜ ਵਿਛੜੀ ਆਤਮਾ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਬਖਸ਼ਣ, ਪਰਿਵਾਰ ਨੂੰ, ਭਾਈ ਸਾਹਿਬ ਜੀ ਨੂੰ ਭਾਣਾ ਮੰਨਣ ਦਾ ਬਲ ਬਖਸ਼ਿਸ਼ ਕਰਨ। ਮਹਾਰਾਜ ਜੀ ਦੀ ਕਿਰਪਾ ਹੈ। ਵੈਸੇ ਵੀ ਨਾਮ ਬਾਣੀ ਦੇ ਵਿੱਚ ਲੱਗੇ ਰਹਿੰਦੇ ਹਨ, ਰੰਗੇ ਰਹਿੰਦੇ ਹਨ। ਮਹਾਰਾਜ ਹੋਰ ਬਲ ਬਖਸ਼ਿਸ਼ ਕਰਨ, ਇਸੇ ਤਰ੍ਹਾਂ ਪੰਥ ਦੀ ਜਿਹੜੀ ਮਹਾਨ ਸੇਵਾ ਇਹਨਾਂ ਦੀ ਝੋਲੀ ਦੇ ਵਿੱਚ ਪਈ ਹੈ, ਕਰਦੇ ਰਹਿਣ। ਭੁੱਲਾਂ ਚੁੱਕਾਂ ਦੀ ਖਿਮਾ। ਜਿਤਨੀਆਂ ਵੀ ਰਾਜਨੀਤਿਕ ਧਾਰਮਿਕ ਸ਼ਖਸੀਅਤਾਂ ਦਰਸ਼ਨ ਦਿੱਤੇ ਹਨ, ਸਭ ਨੂੰ ਜੀਓ ਆਇਆਂ ਆਖਦਾ ਹੋਇਆ ਦਾਸ ਖਿਮਾ ਦਾ ਜਾਚਕ ਹੈ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨਿਮਾਣਿਆਂ ਕੇ ਮਾਣ, ਨਿਤਾਣਿਆਂ ਕੇ ਤਾਣ, ਨਿਓਟਿਆਂ ਕੇ ਓਟ, ਨਿਆਸਰਿਆਂ ਕੇ ਆਸਰਾ। ਧੰਨ ਧੰਨ ਸ੍ਰੀ ਗੁਰੂ ਰਾਮਦਾਸ ਸਾਹਿਬ ਜੀ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ। ਗੁਰੂ ਗਰੀਬ ਨਿਵਾਜ, ਗੁਰੂ ਗਰੀਬ ਨਿਵਾਜ। ਮੇਰੇ ਹਰਿ ਜੀਉ ਸਭ ਕੋ ਤੇਰੇ ਵਸ। ਮੇਰੇ ਹਰਿ ਜੀਉ ਸਭ ਕੋ ਤੇਰੇ ਵਸ।
ਅਸਾਂ ਜੋਰ ਨਾਹੀ, ਅਸਾਂ ਜੋਰ ਨਾਹੀ, ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਵੈ ਬਖ। ਅਸਾਂ ਜੋਰ ਨਾਹੀ, ਜੇ ਕਿਛ ਕਰ ਹਮ ਸਾਕੇ, ਜਿਉ ਭਾਵੈ ਤਿਵੈ ਬਖ। ਜਿਉ ਜਿਉ ਤੇਰਾ ਹੁਕਮ, ਤਿਵੈ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ, ਤਿਵੈ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ, ਤਿਵੈ ਤਿਵ ਹੋਵਣਾ। ਜਹ ਜਹ ਆਪ, ਜਹ ਜਹ ਆਪ, ਤਹ ਜਾਇ ਖਲੋਵਣਾ। ਤਿਵੈ ਤਿਵ ਹੋਵਣਾ। ਜਿਉ ਜਿਉ ਤੇਰਾ ਹੁਕਮ, ਤਿਵੈ ਤਿਵ ਹੋਵਣਾ। ਜਿਉ ਤੇਰਾ ਹੁਕਮ, ਤਿਵੈ ਤਿਵ ਹੋਵਣਾ।